ਮਹਾਰਾਜ ਕਹਿੰਦੇ ਉਹਦੇ ਦਰ ਤੇ ਨਹੀਂ ਚੱਲਦਾ। ਇੱਕ ਬੇਨਤੀ ਆ, ਪਿਛਲੇਰੇ ਇੱਕ ਦੋ ਦਿਨਾਂ ਤੋਂ ਤੁਸੀਂ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਨਿਸ਼ਾਨ ਸਾਹਿਬ ਦਾ ਜਿਹੜਾ ਚੋਲਾ ਸਾਹਿਬ ਆ, ਉਹਦਾ ਰੰਗ ਜਿਹੜਾ ਏ ਉਹ ਬਸੰਤੀ ਜਾਂ ਸੁਰਮਈ, ਜਿਹਨੂੰ ਆਪਾਂ ਨੀਲਾ ਵੀ ਕਹਿ ਦਿੰਨੇ ਆ, ਉਹ ਹੋਵੇ, ਕੇਸਰੀ ਨਾ ਹੋਵੇ। ਉਹ ਹੁਣ ਇਹਦੇ ਉੱਤੇ ਨਾ ਇੱਕ ਨਵੀਂ ਕਈ ਬੰਦੇ ਇਹੋ ਜਿਹੇ ਜਿਹੜੇ ਜਿਨ੍ਹਾਂ ਦਾ ਨਾ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਵੀ ਟਿੰਡ 'ਚ ਕਾਨਾ ਹੀ ਪਾਉਣਾ, ਵੀ ਗੱਲ ਸਿੱਧੀ ਨਹੀਂ ਕਰਨੀ, ਜੇ ਕੋਈ ਸਹੀ ਹੋਇਆ ਤਾਂ ਉਹਨੂੰ ਵੀ ਨਹੀਂ, ਉਹਨੂੰ ਆਖਣਾ, ਜੇ ਨਹੀਂ ਹੋਇਆ ਪਹਿਲਾਂ ਇਹੀ ਕਹੀ ਜਾਣਾ ਜੀ ਇਹ ਅਸਲ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਦਾ ਰੰਗ ਆ ਆ, ਲੇਕਿਨ ਇਹ ਦੂਜਾ ਕਰੀ ਜਾਂਦੇ, ਉਦੋਂ ਇਹਦੇ ਉੱਤੇ ਜਿਰਿਆ ਕਰਦੇ ਸੀ। ਜੇ ਚਲੋ ਦੇਰ ਆਏ ਦਰੁਸਤ ਆਏ, ਤੇ ਉਹ ਜੇ ਮੰਨ ਲਓ ਇਹੋ ਜਿਹਾ ਕੁਝ ਹੋਇਆ, ਹੁਣ ਹੋਰ ਪਾਸੇ ਨੂੰ ਤੁਰ ਪਏ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਧਰਮ ਦੀ ਦੁਨੀਆ ਦੇ ਵਿੱਚ ਜਦੋਂ ਅਸੀਂ ਧਰਮ ਦੀ ਗੱਲ ਕਰਾਂ, ਅਧਿਆਤਮਿਕਤਾ ਦੀ, ਰੂਹਾਨੀਅਤ ਦੀ, ਸਪਿਰਚੁਅਲਿਟੀ ਦੀ ਗੱਲ ਹੋਏਗੀ, ਉਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉੱਪਰ ਨੇ। ਉਹਦੇ ਵਿੱਚ ਆ ਜਾਏਗਾ ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ, ਜਾਂ ਉਹਦੇ ਵਿੱਚ ਆਪਾਂ ਪੜਾਂਗੇ ਕੋਈ ਓਢੈ ਨੀਲ ਕੋਈ ਸੁਪੇਤ, ਉਹ ਉੱਥੇ ਚੀਜ਼ਾਂ ਆ ਜਾਣੀਆਂ ਨੇ। ਔਰ ਨੀਲ ਬਸਤਰ ਪਹਿਰ ਹੋਵੇ ਪ੍ਰਵਾਨ, ਇਸਲਾਮ ਦੀ ਬਾਤ ਵੀ ਆਏਗੀ, ਸਾਰਾ ਕੁਝ ਆਏਗਾ। ਪਰ ਇੱਥੇ ਅਸਲ ਵਿੱਚ ਜਿਹੜਾ ਇਹ ਰੰਗ ਨੇ ਨਾ, ਇਹ ਧਰਮ ਦੀ ਦੁਨੀਆ ਵਿੱਚ ਸਿਆਸਤ ਜਿਹੜਾ ਰਾਜ ਆ ਉਸ ਚੀਜ਼ ਨੂੰ ਗੂੜ੍ਹਾ ਕਰਨ ਵਾਸਤੇ ਹੁੰਦੇ ਆ। ਇਸ ਚੀਜ਼ ਨੂੰ ਸਮਝਣਾ ਥੋੜੀ ਬਰੀਕੀ ਹੈ। ਲੇਕਿਨ ਜਦੋਂ ਕੋਈ ਕੌਮ ਜਾਂ ਪੰਥ ਜਿਹੜਾ ਹੈ ਉਹ ਕਿਸੇ ਇੱਕ ਚੀਜ਼ ਤੇ ਸਹਿਮਤ ਹੁੰਦਾ ਨਾ ਵੀ ਸਾਡੀ ਇਹ ਨਿਸ਼ਾਨੀ ਹੈ, ਅਸੀਂ ਇਸ ਚੀਜ਼ ਦੇ ਉੱਤੇ, ਇਹ ਹੁਣ ਘੱਟੋ ਘੱਟ ਨੱਬੇ ਸਾਲ ਪਹਿਲਾਂ ਜਿਹੜਾ ਆ ਉਹ ਰਹਿਤ ਮਰਿਆਦਾ ਲਿਖਤ ਹੋਈ ਆ, ਤੇ ਉਹਦੇ ਵਿੱਚ ਖਾਸ ਕਰਕੇ ਇਹਨਾਂ ਦੋਨਾਂ ਰੰਗਾਂ ਦਾ ਸਤਾਰਾਂ ਨੰਬਰ ਪੰਨਾ, ਉਹਦੇ ਵਿੱਚ ਡੱਡਾ ਉਹਦੇ 'ਚ ਦਿੱਤਾ ਹੋਇਆ ਜਿਹੜਾ ਸੀਰੀਅਲ ਵਾਈਜ਼ ਹੈ, ਜਿਵੇਂ ਊੜੇ ਆੜੇ ਨਾਲ ਦਿੱਤਾ, ਉੱਥੇ ਲਿਖਿਆ ਹੋਇਆ ਨਿਸ਼ਾਨ ਸਾਹਿਬ ਉੱਚੀ ਥਾਂ ਤੇ ਹੋਵੇ, ਉਹਦੇ ਚੋਲੇ ਦਾ ਫਰਰੇ ਦਾ ਜਿਹੜਾ ਰੰਗ ਆ ਉਹ ਸੁਰਮਈ ਜਾਂ ਫਿਰ ਬਸੰਤੀ ਹੋਵੇ, ਉੱਪਰ ਭਾਲਾ ਜਾਂ ਖੰਡਾ ਜਿਹੜਾ ਉਹ ਲੱਗਾ ਹੋਵੇ। ਇਹ ਰਹਿਤ ਮਰਿਆਦਾ। ਹੁਣ ਰਹਿਤ ਮਰਿਆਦਾ ਕਿਉਂ ਬਣਾਈ ਆ? ਕਿਉਂਕਿ ਸਾਰੀ ਕੌਮ ਏਕੇ ਵਿੱਚ ਪਰੋਈ ਜਾਏ, ਉਹਦੇ ਲਈ ਇੱਕ ਵਿਧਾਨ ਹੋਵੇ। ਆਸਰਾ ਅਸੀਂ ਗੁਰੂ ਦੇ ਸ਼ਬਦ ਦਾ ਹੀ ਲੈਣਾ। ਇੱਥੇ ਅਸੀਂ ਇਹਨਾਂ ਚੀਜ਼ਾਂ 'ਚ ਪੈ ਜਾਵਾਂਗੇ ਨਾ, ਨਹੀਂ ਜੀ ਕੇਸਰੀ ਹੈ, ਤੇ ਫਿਰ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਲਿਖਿਆ ਜੈ ਪਿਚਕਾਰੀ ਏ ਪੁਰਜ਼ਾਫਰਾਨੀ, ਹੁਣ ਜ਼ਾਫਰਾਨੀ ਦਾ ਅਰਥ ਜਿਹੜਾ ਉਹ ਤੁਸੀਂ ਪੜ੍ਹੋਗੇ ਤੇ ਉਹ ਕੇਸਰ ਵੱਲ ਚਲਾ ਜਾਣਾ, ਕੇਸਰ ਦੀ ਬਾਤ ਵੀ ਗੁਰਬਾਣੀ ਚ ਆਈ ਹੈ। ਪਰ ਇਹ ਜਿਹੜਾ ਰੰਗਾਂ ਦੀ ਬਾਤ ਹੈ, ਅਸਲ ਵਿੱਚ ਜਦੋਂ ਸੂਰਜ ਬੰਸੀਆਂ ਦਾ ਰਾਜ ਆਇਆ ਨਾ, ਸੂਰਜਵੰਸ਼ੀ ਚੰਦਰਵੰਸ਼ੀ ਤੁਸੀਂ ਵੇਖੋਗੇ, ਉਹਦੇ ਵਿੱਚ ਉਹਨਾਂ ਨੇ ਸੂਰਜ ਦਾ ਰੰਗ ਜਿਹੜਾ ਆ ਉਹ ਜਦੋਂ ਚੜ੍ਹਦਾ ਸੂਰਜ ਤੇ ਨੌਰੰਗੀ ਰੰਗ, ਕੇਸਰੀ ਰੰਗ, ਉਹਨਾਂ ਚੀਜ਼ਾਂ ਨੂੰ ਲੈ ਕੇ ਚੱਲੇ। ਜਾਦਵਾਂ ਦਾ ਸਮਾਂ ਆਇਆ, ਉਹਨਾਂ ਨੇ ਗੁਲਾਬੀ ਰੰਗ ਦੀ ਗੱਲ ਕੀਤੀ। ਉਹਦੇ ਤੋਂ ਬਾਅਦ ਆਪ ਜੀ ਜਿਹੜਾ ਦੁਆਪਰ ਕ੍ਰਿਸ਼ਨ ਦੀ ਬਾਤ ਕਰੋਗੇ, ਉੱਥੇ ਪੀਲੇ ਦੀ ਬਾਤ ਆ ਜਾਂਦੀ ਹੈ। ਸਰਸਵਤੀ ਦਾ ਜਿਹੜਾ ਉਹ ਚਿੱਟਾ ਮੰਨਿਆ ਜਾਂਦਾ, ਈਸਾਈਅਤ ਵਿੱਚ ਚਿੱਟੇ ਦੀ ਗੱਲ ਹੁੰਦੀ ਹੈ। ਇਹ ਰੰਗਾਂ ਦੀ ਬਾਤ ਜਿਹੜੀ ਹੈ ਉਹ ਜਦੋਂ ਅਸੀਂ ਬਾਹਰੀ ਤੌਰ ਤੇ ਵੇਖਦੇ ਹਾਂ, ਪਰ ਜੇ ਅੱਜ ਕੋਈ ਫੈਸਲਾ ਆਇਆ ਹੈ ਕੌਮ ਦੇ ਲਈ, ਪੰਥ ਦੇ ਲਈ, ਤੇ ਇਹਦਾ ਸਾਰਿਆਂ ਨੂੰ ਸਨਮਾਨ ਕਰਨਾ ਚਾਹੀਦਾ, ਨਾ ਕਿ ਇਸ ਚੀਜ਼ ਨੂੰ ਵਾਦ ਵਿਵਾਦ ਦਾ ਹਿੱਸਾ। ਕਿਉਂਕਿ ਜਦੋਂ ਅਸੀਂ ਦਲੀਲਾਂ ਤੇ ਆ ਜਾਂਦੇ ਹਾਂ ਨਾ, ਤੇ ਉਹ ਤੇ ਵੇਖੋ ਗੱਲ ਹੀ ਹੋਰ ਹੋ ਜਾਂਦੀ। ਇਹਦਾ ਮਤਲਬ ਹੈ ਵੀ ਅਸੀਂ ਇਹ ਚੀਜ਼ ਨੂੰ ਮੁੱਦਾ ਬਣਾਉਣਾ ਚਾਹੁੰਦੇ ਹਾਂ। ਜੇ ਆਖਿਆ ਗਿਆ ਹੈ ਤੇ ਆਪਾਂ ਆਖੇ ਲੱਗ ਕੇ ਉਹਦੇ ਉੱਤੇ ਕਾਰਜ ਕਰ ਲਈਏ, ਉਸ ਚੀਜ਼ ਨੂੰ ਮੰਨ ਲਈਏ। ਜਦੋਂ ਤੋਂ ਕਿੰਨੀ ਦੇਰ ਤੋਂ ਇਹ ਕੌਮ ਗੱਲ ਕਰਦੀ ਸੀ, ਸੁਹਿਰਦ ਗੱਲ ਕਰਦੇ ਸਨ, ਤੇ ਜੇ ਭਾਈ ਉਹਦੇ ਤੇ ਫੈਸਲਾ ਆ ਗਿਆ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋ ਗਿਆ, ਤੇ ਇਹ ਹਰੇਕ ਗੁਰੂ ਘਰ ਨੂੰ ਉਹਦਾ ਪਾਲਣ ਕਰਨਾ ਚਾਹੀਦਾ। ਔਰ ਇਹ ਸਮਝਣਾ ਚਾਹੀਦਾ ਵੀ ਅਸਲ ਵਿੱਚ ਨਿਸ਼ਾਨ ਸਾਹਿਬ ਦੇ ਉਦੇਸ਼ ਜਿਹੜੇ ਨੇ ਉਹ ਕੀ ਨੇ। ਬਈ ਇਹ ਆਵਾਜ਼ ਦਿੰਦਾ ਕਿ ਸਾਰਿਆਂ ਵਾਸਤੇ ਇੱਥੇ ਤੰਗ ਦਿਲੀ ਨਹੀਂ ਹੈ, ਗੁਰੂ ਘਰ ਆ, ਰਹਿਣ ਵਾਸਤੇ ਕੋਈ ਰਾਹਗੀਰ ਹੈ, ਉਹਨੂੰ ਭੋਜਨ ਪ੍ਰਸ਼ਾਦਾ ਮਿਲੇਗਾ, ਉਹਨੂੰ ਰਹਿਣ ਵਾਸਤੇ ਥਾਂ ਮਿਲੇਗੀ, ਇੱਥੇ ਕੋਈ ਪੁਕਾਰ ਕਰਕੇ ਆਏਗਾ ਉਹਦੀ ਪੁਕਾਰ ਸੁਣੀ ਜਾਏਗੀ। ਇਹ ਅਸਲ ਵਿੱਚ ਇਹਨਾਂ ਚੀਜ਼ਾਂ ਦਾ। ਔਰ ਨਿਸ਼ਾਨ ਸਾਹਿਬ ਦਾ ਮੈਂ ਇੱਕੋ ਬੇਨਤੀ ਕਰਕੇ, ਐਡਾ ਵੱਡਾ ਇਤਿਹਾਸ ਹੈ, ਤੁਸੀਂ ਪੜ੍ਹੋਗੇ ਭਾਈ ਆਲਮ ਸਿੰਘ, ਜੰਗ ਹੋ ਰਹੀ ਸੀ ਅਨੰਦਪੁਰ ਸਾਹਿਬ, ਤੇ ਉਹ ਅੱਗੇ ਅੱਗੇ ਨਿਸ਼ਾਨਚੀ ਚੱਲਦੇ ਸਨ। ਬਾਰਾਂ ਮਿਸਲਾਂ ਚੋਂ ਇੱਕ ਮਿਸਲ ਵੀ ਨਿਸ਼ਾਨ ਵਾਲੀਆਂ ਮਿਸਲ ਸੀ। ਭਾਈ ਆਲਮ ਸਿੰਘ ਨਿਸ਼ਾਨਚੀ ਸਨ ਤੇ ਉਹ ਅੱਗੇ ਗਏ ਤੇ ਨਿਸ਼ਾਨ ਸਾਹਿਬ ਉਹਨਾਂ ਦੇ ਹੱਥ ਵਿੱਚ ਦੁਸ਼ਮਣ ਚ ਘਿਰ ਗਏ, ਜ਼ਿਆਦਾ ਅੱਗੇ ਲੰਘ ਗਏ। ਉਹ ਆਖਣ ਨਿਸ਼ਾਨ ਸਾਹਿਬ ਸੁੱਟ ਦੇ। ਉਹ ਕਹਿੰਦੇ ਵੀ ਇਹ ਨਹੀਂ ਮੈਂ ਸੁੱਟ ਸਕਦਾ। ਉਹ ਕਹਿੰਦੇ ਅਸੀਂ ਤੇਰੇ ਹੱਥ ਵੱਢ ਦੇਣੇ, ਹੱਥ ਵੱਢ ਦਿਆਂਗੇ ਫਿਰ ਤਾਂ ਡਿੱਗੇਗਾ ਨਾ। ਉਹ ਕਹਿੰਦੇ ਮੈਂ ਆਪਣੇ ਪੈਰਾਂ ਨਾਲ ਲੱਤਾਂ ਨਾਲ ਸੰਭਾਲਾਂਗਾ ਇਹਨੂੰ, ਡਿੱਗਣ ਨਹੀਂ ਦਿਆਂਗਾ। ਉਹ ਕਹਿੰਦੇ ਤੇਰੀਆਂ ਲੱਤਾਂ ਵੀ ਵੱਢ ਦੇਣੀਆਂ, ਫਿਰ ਤਾਂ ਡਿੱਗੇਗਾ ਨਾ। ਕਹਿੰਦੇ ਨਹੀਂ, ਮੈਂ ਆਪਣੇ ਮੁੱਖ ਨਾਲ ਪਕੜਾਂਗਾ, ਨਿਸ਼ਾਨ ਇਸੇ ਤਰ੍ਹਾਂ ਉੱਚਾ ਰਹੇਗਾ। ਉਹ ਕਹਿੰਦੇ ਜੇ ਅਸੀਂ ਤੇਰਾ ਗਲ ਲਾਹ ਦਿੱਤਾ, ਤੇਰਾ ਸਿਰ ਲਾਹ ਦਿੱਤਾ। ਕਹਿੰਦਾ ਜਦੋਂ ਸਿਰ ਲਹਿ ਗਿਆ ਫਿਰ ਜਿਹਦਾ ਨਿਸ਼ਾਨ ਹੈ ਉਹ ਆਪੇ ਸੰਭਾਲੇਗਾ, ਉਹ ਆਪ ਨਿਸ਼ਾਨ ਦੀ ਮਾਲਕ ਜਿਹੜਾ ਹੈ ਰੱਖਿਆ ਕਰਨ ਵਾਲਾ।
ਕਹਿੰਦੇ ਉਹ ਆਪ ਨਿਸ਼ਾਨ ਨੂੰ ਸੰਭਾਲਣ ਵਾਲਾ ਹੈ ਤੇ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ। ਤੋ ਇਹ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅਸੀਂ ਉਹਦੇ ਵਾਸਤੇ ਇੱਕ ਨਿਸ਼ਾਨ ਥੱਲੇ ਇਕੱਠੇ ਹੋਣਾ, ਏਕੇ ਵਿੱਚ ਪਰੋਏ ਜਾਈਏ ਔਰ ਜਿੱਥੇ ਪੰਥ ਦਾ, ਕੌਮ ਦਾ ਭਲਾ ਹੋਵੇ, ਉਹਨਾਂ ਚੀਜ਼ਾਂ ਨੂੰ ਸਭ ਬਾਕੀ ਕਹਾਣੀਆਂ ਛੱਡ ਕੇ ਉਹਨੂੰ ਸਿਰ ਮੱਥੇ ਪ੍ਰਵਾਨ ਕਰਨਾ ਚਾਹੀਦਾ ਹੈ। ਔਰ ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ, ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ, ਪ੍ਰਬੰਧਕ ਵੀਰ ਜਿਹੜੇ ਨੇ ਜਾਂ ਸੰਗਤਾਂ ਨੇ, ਉਹ ਸਾਰੇ ਇਹਦੇ ਉੱਤੇ ਜਿਹੜਾ ਹੈ ਉਹ ਯਤਨ ਕਰੋ ਕਿ ਆਪਾਂ ਇਹ ਜੋ ਹੁਕਮਨਾਮਾ ਜਾਰੀ ਹੋਇਆ ਉਹਦੇ ਅਨੁਸਾਰ ਚੱਲ ਕੇ ਸਿੱਖੀ ਭਾਵਨਾਵਾਂ, ਕਦਰਾਂ ਕੀਮਤਾਂ ਦੀ ਕਦਰ ਕਰਦੇ ਹੋਏ ਇਹਦੇ ਉੱਤੇ ਕਾਰਜ ਕਰੀਏ। ਆਪਣੇ ਗੁਰੂ ਘਰ ਵੀ ਅੱਜ ਹੀ ਪਤਾ ਕਰਾਂਗੇ ਜੇ, ਕਿਉਂਕਿ ਕਈ ਵਾਰ ਜਿਹੜੇ ਰੰਗ ਨਹੀਂ ਅਜੇ ਕਈ ਵਾਰੀ ਮਿਲਦਾ ਨਹੀਂ ਚੋਲਾ ਸਾਹਿਬ ਕੱਪੜਾ, ਤਾਂ ਉਹਦੇ ਵਾਸਤੇ ਹੋ ਸਕਦਾ ਵੀ ਇੱਕ ਅੱਧੇ ਦਿਨ ਦੀ ਦੇਰੀ ਹੋ ਜਾਏ। ਕੱਲ੍ਹ ਹੀ ਬੇਨਤੀ ਕਰ ਰਿਹਾ ਸਾਂ, ਤਾਂ ਇੱਥੇ ਵੀ ਆਪਾਂ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਨਿਸ਼ਾਨ ਸਾਹਿਬ ਜਿਹੜਾ ਹੈ ਉਹ ਚੋਲਾ ਚੜਾਇਆ ਜਾਏਗਾ। ਸਤਿਗੁਰੂ ਕਿਰਪਾ।